ਅਸਲਾਮੁਅਲੈਕੁਮ ਸਤਿ ਅਕਾਲ ਜੀ ਆਇਆਂ ਨੂੰ ਤੇ ਵੈਲਕਮ ਕਰਦੇ ਆ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ ਪੰਜਾਬ ਤੇ ਕਿੱਦਾ ਹਾਲ ਚਾਲੇ ਪੈਂਕਾਵਾ ਦਾ ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰਕਸਾਰੀ ਨੂੰ ਚੜ੍ਹਦੀ ਚੜ੍ਹਦੀ ਕਲਾ ਜੀ ਅੱਜ ਕੀ ਲੈ ਕੇ ਆਏ ਹੋ ਅੱਜnabla ਅਸੀਂ ਵੇਖਾਂਗੇ 10 truth about ਹਰੀ ਸਿੰਘ ਨਲਵਾ ਹਰੀ ਸਿੰਘ ਨਲਵਾ ਹਰੀ ਸਿੰਘ ਨਲਵਾ ਦੀ ਬਹਾਦਰੀ ਨੂੰ ਕੋਣ ਨਹੀਂ ਜਾਣਦਾ ਹਰ ਕੋਈ ਉਹਨਾਂ ਤੋਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਜਾਣਦਾ ਹੀ ਹੋਏਗਾ ਹਰੀ ਸਿੰਘ ਨਲਵਾ ਮਤਲਬ ਜਿਨ੍ਹਾਂ ਨੇ ਸ਼ੇਰ ਦਾ ਜੱਬੜਾ ਹਰੀ ਸਿੰਘ ਨਲਵਾ ਅੱਛਾ ਕੁਝ ਕੁਝ ਨੌਲੇਜ ਹੈਗੀ ਹੈ ਲੇਕਿਨ ਆਉ ਡਿਟੇਲ ਦੇ ਨਾਲ ਵੀਡੀਓ ਵੇਖ ਕੇ ਕਿਹੜੇ truth ਨੇ ਉਹਨਾਂ ਦੇ ਬਾਰੇ ਵਿੱਚ ਉਹਨਾਂ ਦਾ ਨਹੀਂ ਪਤਾ ਉਹ ਦੇਖਦੇ ਹਾਂ ਚਲੋ ਜੀ ਵੀਡੀਓ ਸਟਾਰਟ ਕਰਦੇ ਹਾਂ ਉਹ ਅਫਗਾਨਿਸਤਾਨ ਤੱਕ ਫਲਾਟ ਦਿੱਤਾ ਸੀ ਜਿਸ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਰਾਜ 1 ਇੰਚ ਵੀ ਅੱਗੇ ਨਹੀਂ ਵਧ ਸਕਿਆ ਹਰੀ ਸਿੰਘ ਨਲੂਆ ਦੇ ਜੀਵਨ ਬਾਰੇ ਅੱਜ ਅਸੀਂ 10 ਅਜਿਹੀਆਂ ਜਾਣਕਾਰੀਆਂ ਤੁਹਾਨੂੰ ਦੱਸਾਂਗੇ ਜੋ ਤੁਸੀਂ ਕਦੇ ਨਹੀਂ ਸੁਣੀਆਂ ਹੋਣਗੀਆਂ ਸੋ ਵੀਡੀਓ ਨੂੰ ਆਖਰ ਤੱਕ ਦੇਖਿਓ ਚਲੋ ਟਾਈਮ ਨੂੰ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਹਰੀ ਸਿੰਘ ਨਲੂਆ ਦਾ ਜਨਮ ਗੁਜਰਾਵਾਲ ਵਿੱਚ ਹੋਇਆ ਸੀ ਬਹਾਦਰੀ ਇਹਨਾਂ ਦੇ ਖੂਨ ਵਿੱਚ ਹੀ ਸੀ ਇਹਨਾਂ ਦੇ ਪੜਦਾਦਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ ਇਹਨਾਂ ਦੇ ਦਾਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦੇ ਮਹਾਰਾਜਾ ਚੜਤ ਸਿੰਘ ਨਾਲ ਖਾਲਸਾ ਪੋਜਵੀ ਸਨ ਫਤੇ ਇਸੇ ਤਰ੍ਹਾਂ ਇਹਨਾਂ ਦੇ ਪਿਤਾ ਗੁਰਦਿਆਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾ ਸਿੰਘ ਜੀ ਦੇ ਨਾਲ ਫੌਜ ਵਿੱਚ ਸਨ 7 ਸਾਲ ਦੀ ਉਮਰ ਵਿੱਚ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ ਫਿਰ ਇਹਨਾਂ ਦੇ ਮਾਤਾ ਜੀ ਧਰਮਕੌਰ ਇਹਨਾਂ ਨੂੰ ਨਾਨਕੇ ਪਿੰਡ ਲੈ ਜਾਂਦੇ ਹਨ ਜਿੱਥੇ ਇਹ ਸ਼ਸਤਰ ਵਿਦਿਆ ਘੋੜਸਵਾਰੀ ਤਲਵਾਰਬਾਜੀ ਦੀ ਸਿਖਲਾਈ ਲੈਂਦੇ ਹਨ ਮਹਾਰਾਜਾ ਰਣਜੀਤ ਸਿੰਘ ਜੀ ਆਪਣੀ ਰਾਜਧਾਨੀ ਲਾਹੌਰ ਵਿੱਚ ਹਰ ਸਾਲ ਬਸੰਤ ਪੰਚਮੀ ਦੇ ਸਮੇਂ ਇੱਕ ਮੇਲਾ ਲਗਾਉਂਦੇ ਸਨ ਜਿਸ ਨੂੰ ਬਸੰਤੀ ਦਰਬਾਰ ਕਿਹਾ ਜਾਂਦਾ ਸੀ ਜਿੱਥੇ ਮਹਾਨ ਯੋਧੇ ਸੂਰਬੀਰ ਨੌਜਵਾਨ ਆਪਣੇ ਸਰੀਰਕ ਬਲ ਅਤੇ ਸ਼ਾਸਤਰ ਵਿਦਿਆ ਦੇ ਜੋਹਰ ਦਿਖਾਉਂਦੇ ਸਨ 14 ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲੂਆ ਆਪਣੇ ਮਾਮੇ ਨਾਲ ਇੱਥੇ ਜਾਂਦੇ ਹਨ ਅਤੇ ਅਜਿਹੀ ਤਲਵਾਰਬਾਜ਼ੀ ਦਾ ਪ੍ਰਦਰਸ਼ਨ ਕਰਦੇ ਹਨ ਕਿ ਸਭ ਹੈਰਾਨ ਹੋ ਜਾਂਦੇ ਮਹਾਰਾਜਾ ਰਣਜੀਤ ਸਿੰਘ ਜੀ ਉੱਥੇ ਪੁੱਛਦੇ ਹਨ ਕਿ ਇਹ ਨੌਜਵਾਨ ਕੌਣ ਹੈ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਗੋਦਿਆਲ ਸਿੰਘ ਜੀ ਦੇ ਪੁੱਤਰ ਹਨ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਖੁਸ਼ ਹੋ ਕੇ ਆਪਣੇ ਗਲੇ ਦਾ ਕੈਂਠਾ ਇਨਾਂ ਨੂੰ ਦਿੰਦੇ ਹਨ ਅਤੇ ਆਪਣੀ ਸੈਨਾ ਵਿੱਚ ਭਰਤੀ ਕਰਦੇ ਹਨ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਆ ਦੀ ਤਲਵਾਰ ਵੱਜ ਤੋਂ ਇੰਨੇ ਖੁਸ਼ ਸਨ ਕਿ ਇਹਨਾਂ ਨੂੰ ਆਪਣਾ ਪਰਸਨਲ ਬੋਡੀਗਾਰਡ ਰੱਖਦੇ ਹਨ ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਕੁਝ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਜਾਂਦੇ ਹਨ ਇਹਨਾਂ ਦੇ ਨਾਲ ਹਰੀ ਸਿੰਘ ਨਲੂਆ ਜੀ ਵੀ ਹੁੰਦੇ ਹਨ ਜੰਗਲ ਵਿੱਚ ਇਹਨਾਂ ਦਾ ਸਾਹਮਣਾ ਇੱਕ ਆਦਮਖੋਰ ਛੇਰ ਨਾਲ ਹੋ ਜਾਂਦਾ ਹੈ ਮਹਾਰਾਜਾ ਸਭ ਤੋਂ ਅੱਗੇ ਹੋਣ ਕਾਰਨ ਛੇਰ ਉਹਨਾਂ ਤੇ ਹਮਲਾ ਕਰਨ ਹੀ ਲੱਗਦਾ ਹੈ ਕਿ ਹਰੀ ਸਿੰਘ ਨਲੂਆ ਜੀ ਇੱਕਦਮ ਆਪਣੇ ਘੋੜੇ ਤੋਂ ਛਲਾਂਗ ਲਗਾ ਕੇ ਛੇਰੇ ਦੇ ਜੱਬੜੇ ਫੜ ਲੈਂਦੇ ਹਨ ਤੁਹਾਨੂੰ ਦੱਸ ਦਈਏ ਸ਼ੇਰ ਦੇ ਜਬੜਿਆਂ ਵਿੱਚ ਬੰਦੇ ਨਾਲੋਂ 10 ਗੁਣਾ ਜ਼ਿਆਦਾ ਪਾਵਰ ਹੁੰਦੀ ਹੈ ਜਿੱਤੇ ਹਿਊਮਨ ਦੀ ਬਾਈਟ 150 ਪੀਐਸਆਈ ਹੁੰਦੀ ਹੈ ਉੱਤੇ ਹੀ ਸ਼ੇਰ ਦੀ 1000 ਪੀਐਸਆਈ ਦੇ ਬਰਾਬਰ ਹੁੰਦੀ ਹੈ ਕਹਿੰਦੇ ਹਨ ਹਰੀ ਸਿੰਘ ਨਲੂਆ ਨੇ ਸ਼ੇਰ ਦੇ ਜਬਾੜਿਆਂ ਨੂੰ ਮਿੰਟਾਂ ਵਿੱਚ ਹੀ ਪਾੜ ਕੇ ਰੱਖ ਦਿੱਤਾ ਅੱਧ ਮਰਿਆ ਸ਼ੇਰ ਜਦੋਂ ਦੁਬਾਰਾ ਹਮਲਾ ਕਰਨ ਲੱਗਦਾ ਹੈ ਤਾਂ ਹਰੀ ਸਿੰਘ ਨਲੂਆ ਉਸ ਨੂੰ ਆਪਣੇ ਸਰੀ ਸਾਬ ਨਾਲ ਹੀ ਮਾਰ ਦਿੰਦੇ ਹਨ ਉਸ ਸਮੇਂ ਤੋਂ ਹੀ ਇਹਨਾਂ ਦੇ ਨਾਮ ਨਾਲ ਨਲਵਾ ਸ਼ਬਦ ਲਗਾ ਦਿੱਤਾ ਗਿਆ ਪੁਰਾਣੇ ਸਮਿਆਂ ਵਿੱਚ ਇੱਕ ਰਾਜਾ ਨੱਲ ਹੋਇਆ ਹੈ ਜੋ ਸ਼ੇਰ ਦੇ ਸਾਹਮਣੇ ਬੇਖੌਫ ਖੜ ਜਾਂਦਾ ਸੀ ਉਸ ਦੇ ਨਾਮ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਨਲਵਾ ਸ਼ਬਦ ਇਹਨਾਂ ਦੇ ਨਾਮ ਨਾਲ ਲਗਾਉਂਦੇ ਹਨ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਹਨ ਅਸੀਂ ਰਾਜਾ ਨਲ ਤਾਂ ਕਦੇ ਨਹੀਂ ਦੇਖਿਆ ਪਰ ਸਾਡੇ ਲਈ ਤਾਂ ਤੂੰ ਹੀ ਦਾਜਾ ਨਲ ਹੈ ਹਰੀ ਸਿੰਘ ਨਲਵਾ ਜੀ ਦੀ ਬਹਾਦਰੀ ਤੋਂ ਖੁਸ਼ ਹੋ ਕੇ ਮਹਾਰਾਜਾ ਰਣਜੀਤ ਸਿੰਘ ਜੀ ਇਹਨਾਂ ਨੂੰ ਸ਼ੇਰ ਦਿਲ ਰੈਜiment ਦਾ ਕਮਾਂਡਰ ਬਣਾ ਦਿੰਦੇ ਹਨ ਜਿਸ ਸਮੇਂ ਇਸ ਰੈਜiment ਵਿੱਚ 722 ਸਨ ਇੱਥੋਂ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਜੰਗਾਂ ਦੀ ਸ਼ੁਰੂਆਤ ਹੁੰਦੀ ਹੈ ਇਸ ਸੰਮੇਲ ਦੌਰਾਨ ਇਹਨਾਂ ਦੀ ਉਮਰ 16 ਸਾਲ ਸੀ 16 ਸਾਲ ਦੀ ਉਮਰ ਵਿੱਚ ਹੀ ਹਰੀ ਸਿੰਘ ਨਲਵਾ ਜੀ ਨੇ ਕਸੂਰ ਨੂੰ ਜਿੱਤਿਆ ਸੀ ਇਸ ਤੋਂ ਬਾਅਦ ਉਹ ਪਿੱਛੇ ਮੁੜ ਕੇ ਨਹੀਂ ਦੇਖਦੇ ਅਤੇ ਕਸੂਰ ਤੋਂ ਬਾਅਦ ਕਸ਼ਮੀਰ ਪਸ਼ਾਵਰ ਅਟਕ ਜਮਰੋਦ ਤੋਂ ਇਲਾਵਾ ਇਹਨਾਂ ਨੇ ਲਗਭਗ ਬਹੁਤ ਸਾਰੇ ਇਲਾਕਿਆਂ ਨੂੰ ਵੀ ਜਿੱਤ ਲੈਂਦੇ ਹਨ ਸਿਰਫ ਅਫਗਾਨੀਆਂ ਦੇ ਖਿਲਾਫ ਹੀ ਹਰੀ ਸਿੰਘ ਨਲਵਾ ਜੀ ਨੇ 20 ਜੰਗਾਂ ਲੜੀਆਂ ਸਨ ਅਤੇ ਸਾਰੀਆਂ ਜੰਗਾਂ ਵਿੱਚ ਅਫਗਾਨੀਆਂ ਨੂੰ ਬੁਰੇ ਤਰੀਕੇ ਨਾਲ ਹਰਾਇਆ ਸੀ ਹਰੀ ਸਿੰਘ ਨਲਵਾ ਲਗਭਗ 2 ਸਾਲ ਕਸ਼ਮੀਰ ਦੇ ਗਵਰਨਰ ਵੀ ਰਹੇ ਹਨ ਇਨਾਂ ਦੇ ਰਾਜ ਪ੍ਰਬੰਧ ਦੌਰਾਨ ਕਸ਼ਮੀਰ ਦੇ ਇਲਾਕੇ ਨੇ ਬਹੁਤ ਤਰੱਕੀ ਕੀਤੀ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਇੱਥੇ ਗਊ ਹੱਤਿਆ ਨੂੰ ਬੰਦ ਕਰਵਾਇਆ। ਫਿਰ ਮੁਗਲਾਂ ਵੱਲੋਂ ਧੱਕੇ ਨਾਲ ਜਿਨ੍ਹਾਂ ਲੋਕਾਂ ਦੇ ਧਰਮ ਪਰਿਵਰਤਨ ਕਰਵਾਏ ਗਏ ਸੀ, ਉਹਨਾਂ ਨੂੰ ਫ੍ਰੀडम ਦਿੱਤੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਧਰਮਾਂ ਵਿੱਚ ਵਾਪਸ ਆ ਸਕਦੇ ਹੋ। ਕਹਿੰਦੇ ਹਨ ਕਿ ਉਸ ਸਮੇਂ 40,000 ਦੇ ਕਰੀਬ ਕਸ਼ਮੀਰੀ ਪੰਡਤਾਂ ਨੇ ਆਪਣਾ ਧਰਮ ਵਾਪਸ ਬਣਾਇਆ ਸੀ। ਇਸੇ ਕਰਕੇ ਇੱਥੇ ਦੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਅਤੇ ਪਿਆਰ ਕਰਦੇ ਸੀ। ਇਸ ਤੋਂ ਬਾਅਦ ਉਹ ਸਿੱਖ ਰਾਜ ਲਈ ਸਭ ਤੋਂ ਅਹਿਮ ਇਲਾਕੇ ਜਮਰੋਤਵਾਲ ਤੁਰਦੇ ਹਨ ਜਿਸ ਵਿੱਚ ਇੱਕ ਇਲਾਕਾ ਆਉਂਦਾ ਹੈ ਦਰਾ ਖੈਬਰ ਜਿਹੜਾ ਅਫਗਾਨੀਆਂ ਵੱਲੋਂ ਭਾਰਤ ਵਿੱਚ ਐਂਟਰ ਹੋਣ ਲਈ ਇੱਕੋ ਇੱਕ ਰਸਤਾ ਸੀ ਇਸ ਰਸਤੇ ਆ ਕੇ ਕਈ ਵਾਰ ਅਫਗਾਨਾਂ ਵੱਲੋਂ ਭਾਰਤ ਨੂੰ ਲੁੱਟਿਆ ਜਾਂਦਾ ਸੀ ਇਸ ਲਈ ਇਸ ਨੂੰ ਉਸ ਸਮੇਂ ਤੱਕ ਕੋਈ ਵੀ ਜਿੱਤ ਨਹੀਂ ਸੀ ਸਕਿਆ ਇਸ ਨੂੰ ਹੁਣ ਤੱਕ ਸਿਰਫ ਹਰੀ ਸਿੰਘ ਨਲੂਆ ਜੀ ਨੇ ਹੀ ਜਿੱਤਿਆ ਸੀ ਅਤੇ ਇੱਥੇ ਇੱਕ ਉਹਨਾਂ ਨੇ ਕਿਲਾ ਬਣਾਇਆ ਜਿਸ ਤੋਂ ਬਾਅਦ ਕਦੇ ਵੀ ਇਸ ਰਸਤੇ ਤੋਂ ਭਾਰਤ ਉੱਤੇ ਹਮਲਾ ਨਹੀਂ ਹੋਇਆ ਇਸ ਨੂੰ ਅੰਗਰੇਜ਼ ਗੇਟਵੇ ਆਫ ਇੰਡੀਆ ਕਹਿੰਦੇ ਸੀ। ਗੇਟਵੇ ਆਫ ਇੰਡੀਆ। ਅੱਜ ਕੱਲ ਤੁਸੀਂ ਅਫਗਾਨੀ ਸਲਵਾਰਾਂ ਦਾ ਅਫਗਾਨ ਵਿੱਚ ਬਹੁਤ ਟ੍ਰੈਂਡ ਦੇਖਦੇ ਹੋਵੋਗੇ। ਪਰ ਹਰੀ ਸਿੰਘ ਨਲਵਾਜੀ ਦੇ ਸਮੇਂ ਅਫਗਾਨੀਆਂ ਨੇ ਇਹ ਸਲਵਾਰਾਂ ਤੇ ਬੁਰਕੇ ਹਰੀ ਸਿੰਘ ਨਲਵਾ ਦੇ ਡਰ ਤੋਂ ਪਾਉਣੇ ਸ਼ੁਰੂ ਕੀਤੇ ਸੀ। ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਔਰਤਾਂ ਬੱਚਿਆਂ ਅਤੇ ਬੁੱਢਿਆਂ ਨੂੰ ਕੁਝ ਨਹੀਂ ਕਹਿੰਦੇ। ਜਮਰੌਤ ਦਾ ਉਸ ਸਮੇਂ ਇੱਕ ਬਹੁਤ ਵੱਡਾ ਬਹਾਦਰ ਪਠਾਨ ਸੀ ਗੁਲਫਾਮ ਜਿਸਦੇ ਉਸ ਸਮੇਂ ਬਹੁਤ ਚਰਚੇ ਸੀ। ਇੱਕ ਦਿਨ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਨੂੰ ਘਰ ਛੱਡ ਕੇ ਕਿਤੇ ਦੂਰ ਜਾਣਾ ਪਵੇਗਾ। ਕਿਉਂਕਿ ਹਰੀ ਸਿੰਘ ਨਲੂਆ ਅੱਗੇ ਉਹਨਾਂ ਦੇ ਸ਼ਹਿਰ ਵਾਲਾ ਵੱਧ ਆ ਰਿਹਾ ਹੈ ਉਸ ਦੀ ਘਰ ਵਾਲੀ ਕਹਿੰਦੀ ਹੈ ਕਿ ਤੂੰ ਤਾਂ ਬੜਾ ਮਹਾਨ ਤੇ ਬਹਾਦਰ ਹੈ ਤੂੰ ਉਸ ਤੋਂ ਕਿਉਂ ਡਰ ਰਿਹਾ ਤਾਂ ਜੋ ਉਹ ਗੁਲਫਾਮ ਜਵਾਬ ਦਿੰਦਾ ਕਿ ਪੂਰੀ ਦੁਨੀਆ ਦਾ ਮੈਂ ਮੁਕਾਬਲਾ ਕਰ ਸਕਦਾ ਪਰ ਹਰੀ ਸਿੰਘ ਨਲੂਆ ਦਾ ਨਹੀਂ ਫਿਰ ਉਸ ਦੀ ਪਤਨੀ ਸੋਚਦੀ ਹੈ ਕਿ ਦੇਖਾਂ ਤਾਂ ਸਹੀ ਇਹ ਕਿਹੜਾ ਜਰਨੈਲ ਹੈ ਜਿਸ ਨੇ ਮੇਰੇ ਇਨੇ ਵੱਡੇ ਬਹਾਦਰ ਸੂਰਬੀਰ ਪਤੀ ਨੂੰ ਵੀ ਡਰਾ ਦਿੱਤਾ ਗੁਲਫਾਮ ਦੀ ਪਤਨੀ ਦਾ ਨਾਮ ਬਾਨੋ ਸੀ ਫਿਰ ਬਾਨੋ ਹਰੀ ਸਿੰਘ ਨਲੂਆ ਨੂੰ ਮਿਲਣ ਲਈ ਜਾਂਦੀ ਹੈ ਤਾਂ ਜੋ ਕਿਸੇ ਤਰੀਕੇ ਹਰੀ ਸਿੰਘ ਨਲੂਆ ਜੀ ਨੂੰ ਬਦਨਾਮ ਕੀਤਾ ਜਾ ਸਕੇ ਅਤੇ ਹਰੀ ਸਿੰਘ ਨਲਵਾ ਜੀ ਕੋਲ ਪਹੁੰਚ ਕੇ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਸੁਣਿਆ ਹੈ ਕਿ ਤੁਸੀਂ ਦੁਨੀਆ ਦੇ ਮਹਾਨ ਜਰਨੈਲ ਹੋ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ ਉਸ ਵੇਲੇ ਹਰੀ ਸਿੰਘ ਨਲਵਾ ਜੀ ਦੀ ਉਮਰ 42 ਸਾਲ ਸੀ ਅਤੇ ਬਾਨੋ ਦੀ ਉਮਰ 20 ਸਾਲ ਹਰੀ ਸਿੰਘ ਨਲਵਾ ਜੀ ਕਹਿੰਦੇ ਹਨ ਕਿ ਮੈਂ ਇਹ ਨਹੀਂ ਕਰ ਸਕਦਾ ਮੈਂ ਆਲਰੇਡੀ ਸ਼ਾਦੀशुदा ਹਾਂ ਫਿਰ ਬਾਨੋ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਸ਼ਾਦੀशुदा ਹੋਣ ਨਾਲ ਕੋਈ ਪ੍ਰੋਬਲਮ ਨਹੀਂ ਮੈਨੂੰ ਸਿਰਫ ਤੁਹਾਡੇ ਤੋਂ ਇੱਕ ਪੁੱਤਰ ਚਾਹੀਦਾ ਹੈ ਪਰ ਹਰੀ ਸਿੰਘ ਨਲਵਾ ਜੀ ਗੁੱਸੇ ਵਿੱਚ ਉਸ ਨੂੰ ਭੇਜ ਦਿੰਦੇ ਆ ਜਾਂਦੀ ਜਾਂਦੀ ਬਾਨ ਨੂੰ ਕਹਿੰਦੀ ਜਾਂਦੀ ਹੈ ਕਿ ਮੈਂ ਤਾਂ ਸੁਣਿਆ ਸੀ ਸਿੱਖ ਰਾਜ ਵਿੱਚ ਕੋਈ ਖਾਲੀ ਹੱਥ ਨਹੀਂ ਜਾਂਦਾ। ਇਹ ਗੱਲ ਹਰੀ ਸਿੰਘ ਨਲੂਆ ਨੂੰ ਬਹੁਤ ਚੁਪਦੀ ਹੈ। ਫਿਰ ਹਰੀ ਸਿੰਘ ਨਲੂਆ ਦੇ ਮਨ ਵਿੱਚ ਆਉਂਦਾ ਹੈ ਕਿ ਸਿੱਖ ਰਾਜ ਵਿੱਚ ਉਹ ਖਾਲੀ ਹੱਥ ਨਹੀਂ ਸੀ ਭੇਜਣਾ ਚਾਹੀਦਾ ਸੀ। ਉਹ ਆਪਣੇ ਸਿਪਾਹੀਆਂ ਨੂੰ ਉਸ ਪਿੱਛੇ ਭੇਜਦੇ ਹਨ ਉਸ ਲੜਕੀ ਨੂੰ ਬੁਲਾਉਣ ਲਈ। ਜਦੋਂ ਲੜਕੀ ਵਾਪਸ ਆਉਂਦੀ ਹੈ ਤਾਂ ਹਰੀ ਸਿੰਘ ਨਲੂਆ ਜੀ ਕਹਿੰਦੇ ਹਨ ਕਿ ਮੈਂ ਤੇਨੂੰ ਪੁੱਤਰ ਤਾਂ ਨਹੀਂ ਦੇ ਸਕਦਾ ਪਰ ਤੁਸੀਂ ਮੈਨੂੰ ਆਪਣਾ ਪੁੱਤਰ ਸਮਝ ਲਵੋ। ਅੱਜ ਤੋਂ ਮੈਂ ਤੁਹਾਨੂੰ ਆਪਣੀ ਮਾਂ ਮੰਨਾਂਗਾ। ਯਾਦ ਰੱਖੋ ਉਸ ਸਮੇਂ ਉਹਨਾਂ ਦੀ ਉਮਰ 42 ਸਾਲ ਸੀ। ਅਤੇ ਬਾਨੋ ਦੀ ਉਮਰ 20 ਸਾਲ ਇਸ ਤੋਂ ਉਹਨਾਂ ਦੇ ਸੱਚੇ ਅਤੇ ਸਾਫ਼ ਕਿਰਦਾਰ ਦਾ ਪਤਾ ਲੱਗਦਾ ਹੈ ਇਸ ਗੱਲ ਤੋਂ ਉਹ ਪਠਾਨ ਔਰਤ ਇੰਨੀ ਪ੍ਰਭਾਵਿਤ ਹੋਈ ਕਿ ਉਸਨੇ ਫਿਰ ਸਿੱਖ ਧਰਮ ਅਪਣਾ ਲਿਆ ਸੀ ਜਿਸ ਨੂੰ ਬੀਬੀ ਬਾਨੋ ਦੇ ਨਾਮ ਨਾਲ ਇਤਿਹਾਸਕਾਰ ਲਿਖਦੇ ਹਨ ਹਰੀ ਸਿੰਘ ਨਲਵਾ ਜਦੋਂ ਜੰਗਾਂ ਜਿੱਤ ਕੇ ਵਾਪਸ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਉਂਦੇ ਸਨ ਤਾਂ ਮਹਾਰਾਜਾ ਖੁਸ਼ ਹੋ ਕੇ ਜ਼ਗੀਰਾ ਭੇਟ ਕਰਦੇ ਸਨ ਤਾਂ ਹਰੀ ਸਿੰਘ ਨਲਵਾ ਨੂੰ ਬਹੁਤ ਸਾਰੀ ਮਾਇਆ ਦਿੱਤੀ ਜਾਂਦੀ ਸੀ ਕਹਿੰਦੇ ਹਨ ਕਿ ਉਹਨਾਂ ਨੂੰ ਜ਼ਗੀਰਾਂ ਤੋਂ ਹੀ ਉਸ ਸਮੇਂ 9930000 ਰੁਪਏ ਤੱਕ ਦੀ ਇਨਕਮ ਹੁੰਦੀ ਸੀ ਪਰ ਹਰੀ ਸਿੰਘ ਨਲਵਾਬ ਜਲਦੇ ਇੰਨੇ ਰੱਜੇ ਹੋਏ ਸੀ ਕਿ ਸਾਰੇ ਪੈਸੇ ਵਿੱਚੋਂ ਕੁਝ ਆਪਣੇ ਕੋਲ ਰੱਖਦੇ ਸੀ ਅਤੇ ਬਾਕੀ ਸਾਰਾ ਗੁਰਧਾਮਾਂ ਦੀ ਸੇਵਾ ਤੇ ਲਗਾ ਦਿੰਦੇ ਸੀ ਅਕਾਲ ਤਖਤ ਸਾਹਿਬ ਦੇ ਸੋਨੇ ਦੇ ਗੁੰਬਦ ਦੀ ਸੇਵਾ ਪੰਜਾ ਸਾਹਿਬ ਤਰਨਤਨ ਅਤੇ ਹੋਰ ਪਤਾ ਨਹੀਂ ਕਿੰਨੇ ਗੁਰਧਾਮਾਂ ਦੀ ਸੇਵਾ ਹਰੀ ਸਿੰਘ ਨਲਵਾ ਜੀ ਨੇ ਕਰਵਾਈ ਸੀ ਬਾਕੀ ਜੋ ਪੈਸੇ ਉਹਨਾਂ ਕੋਲ ਬਚ ਜਾਂਦੇ ਉਹ ਆਪਣੀ ਫੌਜ ਉੱਪਰ ਖਰਚ ਕਰ ਦਿੰਦੇ ਸੀ ਸੇਵਾ ਤੇ ਸਿੱਖਾਂ ਦੀ ਖੋਪਰੀ ਕਰਦੇ ਹਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜਿਹੜੀ ਫੌਜ ਹਰੀ ਸਿੰਘ ਨਲੂਆ ਦੇ ਅੰਦਰ ਆਉਂਦੀ ਸੀ ਉਹ ਸਭ ਤੋਂ ਜ਼ਿਆਦਾ ਬਲਵਾਨ ਸੀ ਸਭ ਤੋਂ ਵਧੀਆ ਕਮਾਂਡਰ ਜਿਸ ਸਮੇਂ ਹਰੀ ਸਿੰਘ ਨਲੂਆ ਜੀ ਕਸ਼ਮੀਰ ਦੇ ਗਵਰਨਰ ਸੀ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹਨਾਂ ਨੂੰ ਆਪਣੇ ਨਾਮ ਤੇ ਸਿੱਕਾ ਚਲਾਉਣ ਲਈ ਕਿਹਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿੱਖ ਰਾਜ ਦੇ ਦੌਰਾਨ ਉਹਨਾਂ ਦੇ ਪੋਤੇ ਨੌ ਨਿਹਾਲ ਤੋਂ ਇਲਾਵਾ ਸਿਰਫ ਹਰੀ ਸਿੰਘ ਨਲੂਆ ਹੀ ਸੀ ਜਿਨ੍ਹਾਂ ਦੇ ਨਾਮ ਤੇ ਛੱਕੇ ਚੱਲਦੇ ਸੀ ਜਿਨ੍ਹਾਂ ਦੇ ਆਪਣੇ ਨਾਮ ਤੇ ਸਿੱਕੇ ਚੱਲਦੇ ਸੀ ਇਹ ਹੱਕ ਸਿਰਫ ਹਰੀ ਸਿੰਘ ਨਲਵਾ ਨੂੰ ਹੀ ਦਿੱਤਾ ਗਿਆ ਸੀ। ਹਰੀ ਸਿੰਘ ਨਲਵਾ ਜੀ ਨੇ ਫਿਰ ਇਹ ਵਾਲਾ ਸਿੱਕਾ ਚਲਾਇਆ ਸੀ ਜਿਸ ਦੇ ਇੱਕ ਪਾਸੇ ਲਿਖਿਆ ਸੀ ਅਕਾਲ ਸਹਾਏ ਅਤੇ ਦੂਸਰੇ ਪਾਸੇ ਹਰੀ ਲਿਖਿਆ ਸੀ। ਫਿਰ ਮੁਜ਼ੱਫਰਾਬਾਦ ਵਿੱਚ ਇਹਨਾਂ ਨੇ ਆਪਣੇ ਨਾਮ ਦਾ ਇੱਕ ਸ਼ਹਿਰ ਵੀ ਬਸਾਇਆ ਸੀ ਜਿਸ ਦਾ ਨਾਮ ਹਰੀ ਸਿੰਘਪੁਰਾ ਰੱਖਿਆ ਗਿਆ ਸੀ। ਹੁਣ ਇਸ ਨੂੰ ਤਰਟ ਸਿੰਘਪੁਰਾ ਕਹਿੰਦੇ ਹਨ। ਤਰਟ ਦਾ ਮਤਲਬ ਹੁੰਦਾ ਹੈ ਅਸਮਾਨੀ ਬਿਜਲੀ। ਦੁਸ਼ਮਣਾਂ ਵਿੱਚ ਹਰੀ ਸਿੰਘ ਦਾ ਇਹ ਖੌਫ ਸੀ ਕਿ ਉਹ ਇਹਨਾਂ ਨੂੰ ਬਿਜਲੀ ਤੱਕ ਕਹਿੰਦੇ ਸੀ। ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ 40 ਸਾਲ ਬਾਅਦ ਇੱਕ ਫਰਾਂਸ ਦਾ ਰਾਈਟਰ ਆਉਂਦਾ ਹੈ ਉਹ ਆਪਣੀਆਂ ਖੋਜਾਂ ਕਰਦਾ ਹੋਇਆ ਇੱਥੇ ਪਹੁੰਚਦਾ ਹੈ ਤਾਂ ਉਹ ਆਪਣੀ ਇੱਕ ਕਿਤਾਬ ਵਿੱਚ ਲਿਖਦਾ ਹੈ ਕਿ ਜਦੋਂ ਅਫਗਾਨਾਂ ਦਾ ਕੋਈ ਬੱਚਾ ਰੋਂਦਾ ਸੀ ਤਾਂ ਉਸ ਬੱਚੇ ਦੀ ਮਾਂ ਕਹਿੰਦੀ ਸੀ ਚੁੱਪਸਾ ਹਰੀਆ ਰਾਗ ਲੈ ਜਿਸ ਦਾ ਮਤਲਬ ਹੈ ਚੁੱਪ ਕਰ ਜਾ ਹਰੀ ਸਿੰਘ ਨਲੂਆ ਆ ਜਾਵੇਗਾ ਇਹ ਕਿਤਾਬ ਵਿੱਚ ਸ਼ਹਾਦਤ ਤੋਂ 40 ਸਾਲ ਬਾਅਦ ਲਿਖਿਆ ਗਿਆ ਸੀ 1892 ਵਿੱਚ ਇੱਕ ਅਖਬਾਰ ਹੁੰਦਾ ਸੀ ਟ੍ਰਿਟ ਬਾਈਟਸ ਦੇ ਨਾਮ ਤੋਂ ਨਨਾਡ ਕੁਰਕੰਬ ਇਸ ਦੇ ਐਡੀਟਰ ਸੀ ਉਸਨੇ ਇੱਕ ਸਰਵੇ ਕੀਤਾ ਸੀ ਕਿ ਦੁਨੀਆਂ ਦੇ ਸਭ ਤੋਂ ਮਹਾਨ ਯੋਧੇ ਕਿਹੜੇ ਹੋਏ ਹਨ ਇਸ ਸੂਚੀ ਵਿੱਚ ਚੋਟੀ ਦੇ ਯੋਧੇ ਸ਼ਾਮਲ ਕੀਤੇ ਗਏ ਜਿਵੇਂ ਚੰਗੇਜ਼ ਖਾਨ ਨੈਪੋਲੀਅਨ ਸਿਕੰਦਰ ਪਰ ਇਸ ਦੁਨੀਆਂ ਦੇ ਸਾਰੇ ਯੋਧਿਆਂ ਵਿੱਚੋਂ ਉਸਨੇ ਹਰੀ ਸਿੰਘ ਨਲੂਆ ਨੂੰ ਸਭ ਤੋਂ ਉਪਰ ਰੱਖਿਆ ਸੀ ਉਸਨੇ ਛਾਪਿਆ ਸੀ ਕਿ ਦੁਨੀਆਂ ਦਾ ਸਭ ਤੋਂ ਮਹਾਨ ਜਰਨਲ ਹਰੀ ਸਿੰਘ ਨਲੂਆ ਹੈ ਕਿਉਂਕਿ ਜਿੱਥੇ ਪਹੁੰਚ ਕੇ ਸਾਰੇ ਚੋਟੀ ਦੇ ਯੋਧੇ ਹਾਰ ਗਏ ਉਸ ਦਰਾ ਖੈਬਰ ਨੂੰ ਵੀ ਹਰੀ ਸਿੰਘ ਨਲੂਆ ਜੀ ਨੇ ਜਿੱਤ ਕੇ ਦਿਖਾਇਆ ਸੀ ਗ੍ਰੇਟ ਨਵਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤੇ ਨੌਨਿਹਾਲ ਦੇ ਵਿਆਸ ਮੇ ਅੰਗਰੇਜ਼ ਅਫਸਰਾਂ ਨੂੰ ਵੀ ਬੁਲਾਇਆ ਜਾਂਦਾ ਹੈ ਜਿਸ ਕਾਰਨ ਸਾਰੇ ਸਿੱਖ ਜਰਨੈਲ ਅਤੇ ਫੌਜਾਂ ਨੂੰ ਲਾਹੌਰ ਵਿੱਚ ਬੁਲਾ ਲਿਆ ਜਾਂਦਾ ਹੈ ਤਾਂ ਜੋ ਅੰਗਰੇਜ਼ਾਂ ਨੂੰ ਸਿੱਖ ਰਾਜ ਦੀ ਤਾਕਤ ਦਿਖਾਈ ਜਾ ਸਕੇ ਜਮਰੌਤ ਦੇ ਕਿਲੇ ਤੋਂ ਵੀ ਸਾਰੀ ਸੈਨਾ ਨੂੰ ਵਾਪਸ ਬੁਲਾ ਲਿਆ ਜਾਂਦਾ ਹੈ ਸਿਰਫ 700 ਸੈਨਿਕ ਹੀ ਉੱਥੇ ਰਹਿਣ ਦਿੱਤੇ ਜਾਂਦੇ ਹਨ ਖਰੀ ਸਿੰਘ ਨਲਵਾ ਉਸ ਸਮੇਂ ਬਿਮਾਰੀ ਦੇ ਕਾਰਨ ਪਸ਼ਾਵਰ ਵੀ ਸੀ ਜਮਰੌਤ ਦੇ ਕਿਲੇ ਦੀ ਜ਼ਿੰਮੇਵਾਰੀ ਮਹਾਂ ਸਿੰਘ ਨੂੰ ਦਿੱਤੀ ਜਾਂਦੀ ਹੈ ਸੈਨਿਕਾਂ ਦੀ ਘੱਟ ਗਿਣਤੀ ਦਾ ਜਦੋਂ ਮੁਹੰਮਦ ਖਾਨ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਪੰਜ ਪੁੱਤਰਾਂ ਨੂੰ 30000 ਸੈਨਾ ਦੇ ਕੇ ਜਮਰੋਤਵਾਲ ਤੋਰ ਦਿੰਦਾ ਹੈ ਜਮਰੋਤ ਦੇ ਕਿਲੇ ਨੂੰ ਘੇਰ ਲਿਆ ਜਾਂਦਾ ਹੈ ਅਤੇ ਲੜਾਈ ਸ਼ੁਰੂ ਹੋ ਜਾਂਦੀ ਹੈ ਜਦੋਂ ਇਸ ਲੜਾਈ ਦੀ ਖਬਰ ਹਰੀ ਸਿੰਘ ਨਲੂਆ ਤੱਕ ਪਹੁੰਚਦੀ ਹੈ ਤਾਂ ਉਹ ਆਪਣੀ ਬਿਮਾਰੀ ਦੀ ਪ੍ਰਵਾਹ ਨਾ ਕਰਦੇ ਹੋਏ ਆਪਣੇ 3000 ਸੈਨਿਕਾਂ ਨਾਲ ਜਮਰੋਤ ਦੇ ਕਿਲੇ ਵੱਲ ਤੁਰ ਪੈਂਦਾ ਹੈ ਹਰੀ ਸਿੰਘ ਨਲੂਆ ਨੂੰ ਦੇਖ ਕੇ ਅੱਧੇ ਅਫਗਾਨੀ ਤਾਂ ਉਸ ਤੋਂ ਡਰ ਕੇ ਹੀ ਭੱਜ ਜਾਂਦੇ ਹਨ ਅਤੇ ਬਾਕੀ ਕੁਝ ਮਾਰੇ ਜਾਂਦੇ ਹਨ ਮੁਹੰਮਦ ਖਾਨ ਦੇ ਪੁੱਤਰ ਵੀ ਉੱਥੇ ਮਾਰੇ ਜਾਂਦੇ ਹਨ ਜਦੋਂ ਅਫਗਾਨੀ ਭੱਜਦੇ ਹਨ ਤਾਂ ਕੁਝ ਸਿੰਘ ਉਹਨਾਂ ਦੇ ਪਿੱਛੇ ਜਾਂਦੇ ਹਨ ਜਿਨ੍ਹਾਂ ਵਿੱਚ ਭਾਈ ਨਿਦਾਨ ਸਿੰਘ ਪੰਜ ਹੱਥਾ ਵੀ ਹੁੰਦੇ ਹਨ ਅਫਗਾਨੀਆਂ ਦੇ ਪਿੱਛੇ ਜਾਂਦੇ ਜਾਂਦੇ ਕਾਫੀ ਅੱਗੇ ਨਿਕਲ ਜਾਂਦੇ ਆ ਜਿੱਥੇ ਉਹਨਾਂ ਉੱਪਰ ਫਿਰ ਦੁਬਾਰਾ ਅਫਗਾਨੀ ਹਮਲਾ ਕਰ ਦਿੰਦੇ ਆ ਫਿਰ ਇਹਨਾਂ ਦੀ ਮਦਦ ਲਈ ਹਰੀ ਸਿੰਘ ਨਲਵਾ ਜੀ ਪਿੱਛੇ ਆਉਂਦੇ ਆ ਪਹਾੜੀਆਂ ਵਿੱਚੋਂ ਅਫਗਾਨੀ ਉਹਨਾਂ ਉੱਪਰ ਗੋਲੀ ਚਲਾ ਦਿੰਦੇ ਆ ਇਸ ਤਰ੍ਹਾਂ ਹਰੀ ਸਿੰਘ ਨਲਵਾ ਨੂੰ ਦੋ ਗੋਲੀਆਂ ਲੱਗਦੀਆਂ ਹਨ ਪਰ ਗੋਲੀ ਦੀ ਪ੍ਰਵਾਹ ਨਾ ਕਰਦੇ ਹੋਏ ਹਰੀ ਸਿੰਘ ਨਲਵਾ ਜੀ ਉਹਨਾਂ ਨੂੰ ਮਾਰ ਕੇ ਵਾਪਸ ਆਉਂਦੇ ਹਨ ਇਹ ਦੋ ਗੋਲੀਆਂ ਉਹਨਾਂ ਦੀ ਸ਼ਹਾਦਤ ਦਾ ਕਾਰਨ ਬਣਦੀਆਂ ਹਨ ਸ਼ਹਾਦਤ ਤੋਂ ਪਹਿਲਾਂ ਹਰੀ ਸਿੰਘ ਨਲਵਾ ਸਿੰਘਾਂ ਨੂੰ ਹੁਕਮ ਲਗਾਉਂਦੇ ਹਨ ਕਿ ਮੇਰੀ ਮੌਤ ਦੀ ਖ਼ਬਰ ਅਫਗਾਨੀਆਂ ਤੱਕ ਨਹੀਂ ਜਾਣੀ ਚਾਹੀਦੀ ਜਦੋਂ ਤੱਕ ਕਿ ਲਾਹੌਰ ਤੋਂ ਹੋਰ ਫੌਜ ਨਹੀਂ ਆ ਜਾਂਦੀ ਇਸ ਲਈ ਹਰੀ ਸਿੰਘ ਨਲਵਾ ਦੀ ਮੌਤ ਦੇ ਬਾਅਦ 4 ਦਿਨ ਤੱਕ ਉਹਨਾਂ ਦੇ ਕਮਰੇ ਵਿੱਚ ਖਾਣ ਲਈ ਖਾਣਾ ਤੱਕ ਭੇਜਿਆ ਜਾਂਦਾ ਅਤੇ ਸੁੱਕਾ ਕਸ਼ੇਰਾ ਭੇਜਿਆ ਜਾਂਦਾ ਜਿਸ ਨੂੰ ਪਾਣੀ ਨਾਲ ਨਿਚੋੜ ਕੇ ਸੁਕਣੇ ਬਾਅਦ ਦਿੱਤਾ ਜਾਂਦਾ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਹਰੀ ਸਿੰਘ ਨਲੂਆ ਜੀ ਦੀ ਸ਼ਹਾਦਤ ਹੋ ਚੁੱਕੀ ਹੈ ਇਸ ਤਰ੍ਹਾਂ ਇਹ ਹਰੀ ਸਿੰਘ ਨਲੂਆ ਦਾ ਨਹੀਂ ਬਲਕਿ ਪੰਜਾਬ ਦੀ ਕਿਸਮਤ ਦਾ ਐਂਡ ਹੋਇਆ ਸੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਰਾਜ 1 ਇੰਚ ਵੀ ਨਹੀਂ ਵੱਧ ਸਕਿਆ ਉਮੀਦ ਹੈ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਹੋਵੇਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਬਾਰੇ ਵੀ ਆਪਾਂ ਇੱਕ ਵੀਡੀਓ ਬਣਾਈ ਹੋਈ ਹੈ ਜੇਕਰ ਅਜੇ ਤੱਕ ਉਹ ਵੀਡੀਓ ਨਹੀਂ ਦੇਖੀ ਤਾਂ ਉਹ ਉਹ ਵੀ ਦੇਖਾਂਗੇ ਵੀਡੀਓ ਜ਼ਰੂਰ ਬਾਹਰ ਹਰ ਸਿੰਘ ਨਾਲਵਾ ਜੀ ਦੀ ਬਹਾਦਰੀ ਅੱਖਾਂ ਖੁੱਲੀਆਂ ਜਿਹਾ ਫਿਗਰ ਹੈ ਜੀ ਉਹਨਾਂ ਦੀ ਬਹਾਦਰੀ ਸਭ ਨਾਲ ਤੇ ਕਿੰਨੇ ਨੇਕ ਸੀਗੇ ਹਾਂ ਤੁਸੀਂ ਦੇਖਿਆ ਕਿ ਪਠਾਨ ਹੋ ਰਿਹਾ ਤੇ ਜਦੋਂ ਉਹ ਕੋਈ ਕਰਨੇ ਕੀ ਹਾਂ ਮੈਂ ਤੇਰਾ ਬੇਟਾ ਅੱਜ ਤਬਾਹ ਹਾਲਾਂਕਿ ਉਮਰ ਦਾ ਡਬਲ ਮਰਦਰ ਡਬਲ ਸੀ ਉਹ ਛੋਟੀ ਉਮਰ ਦੀ ਸੀ ਵੱਡੀ ਉਮਰ ਦੇ ਸੀ ਤੈਨੂੰ ਹਰ ਸਿੰਘ ਨਾਲ ਵਹੀ ਚਾਹੀਦਾ ਤੇ ਤੂੰ ਮੈਨੂੰ ਮਤਲਬ ਕਹਿੰਦੇ ਬਹੁਤ ਮਤਲਬ ਕੀ ਦੇਖੋ ਕਿ ਅੱਜ ਕੱਲ ਦਾ ਦੌਰ ਦੇਖੋ ਹੱਦਾਂ ਲੰਝ ਹੋਵੇ ਤੇ ਬਾਕੀ ਅੱਛਾ ਉਹ ਜਿਹੜੀ ਉਹਨਾਂ ਨੇ ਸ਼ੇਰ ਦਾ ਜਬੜਾ ਫਾੜਿਆ ਸੀਗਾ ਉਹ ਸ਼ੇਰ ਜਿਹੜਾ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਤੇ ਹਮਲਾ ਕਰਨ ਲੱਗਾ ਸੀਗਾ ਅੱਛਾ ਫਿਰ ਉਹਨਾਂ ਨੇ ਵੇਖਿਆ ਸੀਗਾ ਤੇ ਉਹਨਾਂ ਨੇ ਫਿਰ ਜਾ ਕੇ ਤੇ ਦੇਖੋ ਸ਼ੇਰ ਦਾ ਜਬੜਾ ਫਾੜਨਾ ਵੈਸੇ ਔਰ ਸ਼ੇਰ ਦੇ ਜਬੜੇ 'ਚ ਕਿੰਨੀ ਤਾਕਤ ਹੁੰਦੀ ਹੈ ਕਿੰਨੀ ਤਾਕਤ ਹੁੰਦੀ ਆ ਯਾਰ ਮੈਂ ਖੁਦ ਸ਼ੋਕ ਕਰੀਆ ਵੇਖੋ ਕਿ ਹਰੀ ਸਿੰਘ ਨਲਵਾ ਦੀ ਕਿੰਨੀ ਹੋਈਗੀ ਆਮ ਬੰਦਾ ਤੇ ਸ਼ੇਰ ਨੂੰ ਵੇਖ ਕੇ ਡਰ ਜਾਂਦਾ ਹਾਂ ਬਸ ਹੀ ਦੇਖ ਕੇ ਸ਼ੇਰ ਦੇ ਨਾਮ ਸੁਣ ਕੇ ਹੀ ਸ਼ੇਰ ਫਰਜ਼ ਕਰੋ ਆਪਾਂ ਇੱਥੇ ਬੈਠੇ ਆਂ ਆਪ ਨੂੰ ਪਤਾ ਚੱਲੇ ਘਰ ਸ਼ੇਰ ਵਾੜਾ ਹੈ ਆਏ ਆਪਾਂ ਨੂੰ ਬੰਦ ਦਰਵਾਜ਼ਿਆਂ 'ਚ ਵੀ ਡਰ ਲੱਗੇਗਾ ਦੇਖਿਆ ਜਾਂਦੇ ਸੀ ਸਿੱਧਾ ਅਫਰਾ ਤਫਰੀ ਮਚਾ ਦਾਂਗੇ ਤੇ ਉਹ ਹਰ ਸਿੰਘ ਮਲਵਾ ਇੰਨੇ ਬਹਾਦਰ ਸੀ ਕਿ ਬੱਚੇ ਬੱਚਾ ਜਿਹੜਾ ਸੀ ਉਹਨਾਂ ਦੀ ਬਹਾਦਰੀ ਤੋਂ ਵਾਕਫ ਸੀਗਾ ਤੇ ਉਹਨਾਂ ਦੇ ਮਾਵਾ ਵੀ ਬੱਚੇ ਨੂੰ ਸਲਾਮ ਗਿਆ ਸੀ ਤੇ ਕਹਿੰਦੇ ਸੀ ਹਰ ਸਿੰਘ ਮਲਵਾ ਜੀ ਦਾ ਸੁਭਾਅ ਹੁੰਦਾ ਸੀ ਇਹ ਬਿਲਕੁਲ ਬਿਹਤਰੀਨ ਕਮਾਂਡਰ ਸਨ ਹਾਂ ਬਿਹਤਰੀਨ ਕਮਾਂਡਰ ਸੀਗੇ ਤੇ ਅੱਛਾ ਵੈਸੇ ਦੇਖਿਆ ਜਾਵੇ ਤੇ ਸਿੱਖ ਇਤਿਹਾਸ ਦੇ ਵਿੱਚ ਸਿੱਖ ਹਿਸਟਰੀ ਚੁੱਕ ਕੇ ਦੇਖੇ ਤੇ ਕਿੰਨੇ ਕਿੰਨੇ ਮਹਾਨ ਯੋਧੇ ਮਹਾਨ ਨਿਯੋਧ ਦੇ ਪਰੇ ਪਏ ਨਿਹਾਲ ਸੂਰਮੇ ਤੇ ਇਹ ਕਹਿੰਦੇ ਕਿ ਸਿੱਖ ਸਭ ਤੋਂ ਜ਼ਿਆਦਾ ਕੁਰਬਾਨੀਆਂ ਵੀ ਜੇ ਰਿਆ ਨਾ ਉਸ ਸਿੱਖੋਂ ਨੇ ਦਿੱਤੀਆਂ ਤੇ ਬਾਕੀ ਸਿੱਖ ਸਿੱਖ ਬੱਚਿਆਂ ਵਾਸਤੇ ਬਹੁਤ ਜਿਆਦਾ ਇਨਸਪਾਇਰਿੰਗ ਯੋਧੇ ਵੀ ਸਿੱਖਾਂ ਵਿੱਚ ਜਿਹਾਦਾ ਹੋਏ ਨੇ ਉਹ ਬਾਕੇ ਲੇਕਿਨ ਅੱਜ ਦੇ ਕੱਲ ਦੇ ਬੱਚੇ ਕਿੱਥੇ ਜਾਂਦੇ ਆ ਆਪਣੇ ਉਹਦੀਆਂ ਦੇ ਬਾਅਦ ਚ ਬਸ ਹੋ ਨਾ ਚਾਹੀਦੇ ਸੋਸ਼ਲ ਮੀਡੀਆ ਦੇ ਦਿੱਕੇ ਲੱਗੇ ਨੇ ਸਿਲੇਬਸ ਦੇ ਵਿੱਚ ਨਾ ਜਿਹੜਾ ਸਿੱਖ ਇਤਿਹਾਸ ਨਾਲ ਰਿਲੇਟਡ ਵੀ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਦੇਖੋ ਸਿੱਖਾਂ ਨੇ ਆਪਣੇ ਆਪਣੇ ਕੌਮ ਮਜ਼ੇਬਾਸੇ ਕੀ ਕੋਸ਼ਿਸ਼ ਕੀਤੀ ਹੈ ਹੁਣ ਮੈਂ ਅ ਪਰਸੋ ਚੋਟ ਵੀਡੀਓ ਦੇਖ ਰਹੀ ਸੀ ਕਿ ਅਮਰੀਕਾ ਨੇ ਆਪਣੇ ਸਿਲੇਬਸ ਦੇ ਵਿੱਚ ਜਿਹੜਾ ਸਿੱਖ ਇਤਿਹਾਸ ਸ਼ਾਮਿਲ ਕਰ ਲਿਆ ਹੈ ਕਿ ਅਗਰ ਅਮਰੀਕਾ ਵਰਗੀ ਕੰਟਰੀ ਕਰ ਸਕਦੀ ਤੇ ਫਿਰ ਅਸੀਂ ਪੰਜਾਬੀ ਲੋਗ ਨਹੀਂ ਕਰ ਸਕਦੇ ਆਪਣੀ ਐਸਐਸਟੀ ਚ ਵੀ ਤੇ ਆਪਾਂ ਬੱਚਿਆਂ ਨੂੰ ਪੜਾਈਦਾ ਹੀ ਆ ਉਹਦੇ ਵਿੱਚ ਵੀ ਸਿੱਖੀਜ਼ਮ ਪੂਰਾ ਮਤਲਬ ਹੈ ਮਰਹਟਾਉਂ ਜਾਂਦੀ ਹੋ پرتਗਾਲੀ ਹੈ ਸਾਰਾ ਉਹਨਾਂ ਦੀ ਹਿਸਤਰੀ ਹੈਗੀ ਆ ਹਾਂਜੀ ਐਵੇਂ ਬਾਕੀ ਭੱਤੀਆ ਸੀਗੇ ਘਰੀ ਸਿੰਘ ਨਲਵਾ ਦੇ ਬਾਰੇ ਚ ਗਵਾਵਾ ਜਾਗਦਾ ਹੀ ਜੇਗੀ ਆ ਵੀਡੀਓ ਚ ਮਿਲੀ ਤੁਹਾਨੂੰ ਕਿੱਦਾਂ ਲੱਗੀ ਵੀਡੀਓ ਅਗਰ ਤੁਸੀਂ ਜ਼ਿਆਦਾ ਡਿਟੇਲ ਦੇ ਨਾਲ ਕੁਝ ਜਾਣਦੇ ਹੋ ਰੇ ਸਿੰਘ ਨਲਵਾ ਤੋਂ ਰਿਲੇਟਿਡ ਤੇ لازਮੀ ਸਾਡੇ ਨਾਲ ਆਪਣੀ ਰਾਏ ਜੀ ਰਿਹਾਓ ਸਾਂਝੀ ਕਰਨਾ ਜੀ ਮਿਲ ਗਿਆ ਤੁਹਾਡਾ ਨਾਲ ਨੈਕਸਟ ਵੀਡੀਓਜ਼ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਪਹਿਲਾਂ ਇੱਕ ਅੰਦਰ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਤੇਰਾਪਤ ਨੂੰ ਚੜ੍ਹਦੀ ਕਲਾ ਚ ਰੱਖੀਏ